ਭੁੱਖ ਵੱਡੀ ਹੈ, ਭੁੱਖ ਵਾਰ-ਵਾਰ ਆਉਂਦੀ ਹੈ। ਉਹ ਸਮਾਂ ਸੀ, ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਚਿੱਠੀ ਲਿਖੀ ਸੀ, ਬਾਦਸ਼ਾਹ ਔਰੰਗਜ਼ੇਬ, ਤੂੰ ਪੰਜਾਬ ਦੇ ਹਾਲਾਤ ਵੇਖੇ ਨੇ। ਅੱਜ ਤੋਂ ਕੁਝ ਸਮਾਂ ਪਹਿਲਾਂ
ਰਾਜੇ ਬਾਈ ਧਾਰਾਂ ਦੇ, ਰਾਜੇ ਬਾਈ ਧਾਰਾਂ ਦੇ, ਇਕੱਠੇ ਹੋ ਕੇ ਕਰਨ ਸਲਾਹ ਨੂੰ। ਰਾਜੇ ਬਾਈ ਧਾਰਾਂ ਦੇ, ਇਕੱਠੇ ਹੋ ਕੇ ਕਰਨ ਸਲਾਹ ਨੂੰ। ਆਪਾਂ ਤੋਂ ਹਾਰੇ ਨਾ, ਆਪਾਂ ਤੋਂ ਹਾਰੇ ਨਾ, ਚਿੱਠੀ ਲਿਖੋ ਤਖਤ ਦੇ ਸ਼ਾਹ ਨੂੰ। ਆਪਾਂ ਤੋਂ ਹਾਰੇ ਨਾ, ਚਿੱਠੀ ਲਿਖੋ ਤਖਤ ਦੇ ਸ਼ਾਹ ਨੂੰ। ਇਹ ਸਾਡਾ ਸਾਰਿਆਂ ਦਾ, ਇਹ ਸਾਡਾ ਸਾਰਿਆਂ ਦਾ ਬਾਦਸ਼ਾਹ, ਹੱਥ ਜੋੜ ਕੇ ਕਹਿਣਾ, ਗੁਰੂ ਤੇਗ ਬਹਾਦਰ ਦਾ ਚਾਹੁੰਦਾ ਵੈਰ ਤੁਸਾਂ ਤੋਂ ਲੈਣਾ। ਗੁਰੂ ਤੇਗ ਬਹਾਦਰ ਦਾ ਚਾਹੁੰਦਾ ਵੈਰ ਤੁਸਾਂ ਤੋਂ ਲੈਣਾ। ਗੁਰੂ ਤੇਗ ਬਹਾਦਰ ਦਾ ਚਾਹੁੰਦਾ ਵੈਰ ਤੁਸਾਂ ਤੋਂ ਲੈਣਾ। ਪੁੱਤ ਤੇਗ ਬਹਾਦਰ ਦਾ, ਪੁੱਤ ਤੇਗ ਬਹਾਦਰ ਦਾ, ਜਿਹਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ। ਪੁੱਤ ਤੇਗ ਬਹਾਦਰ ਦਾ, ਜਿਹਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ। ਯੋਧੇ ਸਭ ਭਾਰਤ ਦੇ, ਯੋਧੇ ਸਭ ਭਾਰਤ ਦੇ, ਆਕੇ ਕੋਲ ਉਸ ਦੇ ਰਹਿੰਦੇ। ਯੋਧੇ ਸਭ ਭਾਰਤ ਦੇ, ਆਕੇ ਕੋਲ ਉਸ ਦੇ ਰਹਿੰਦੇ। ਜੇ ਖਬਰ ਨਾ ਕੀਤੀ ਤੂੰ, ਜੇ ਗੌਰ ਨਾ ਕੀਤੀ ਤੂੰ, ਇੱਕ ਦਿਨ ਨਵਾਂ ਪੁਆੜਾ ਪੈਣਾ, ਇੱਕ ਦਿਨ ਨਵਾਂ ਪੁਆੜਾ ਪੈਣਾ। ਗੁਰੂ ਤੇਗ ਬਹਾਦਰ ਦਾ ਚਾਹੁੰਦਾ ਵੈਰ ਤੁਸਾਂ ਤੋਂ ਲੈਣਾ। ਗੁਰੂ ਤੇਗ ਬਹਾਦਰ ਦਾ ਚਾਹੁੰਦਾ ਵੈਰ ਤੁਸਾਂ ਤੋਂ ਲੈਣਾ।
ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਫੌਜ, ਮਲੇਰਕੋਟਲੇ ਦੀ ਰਿਆਸਤ ਦਾ ਸੂਬੇਦਾਰ ਸ਼ੇਰ ਮੁਹੰਮਦ ਖਾਂ, ਨਾਹਰ ਖਾਂ ਵਰਗੇ, ਖਵਾਜਾ ਖਿਜ਼ਰ
ਵਰਗੇ ਯੋਧੇ, ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਸ਼੍ਰੀ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਦੇ ਵਿੱਚ ਨਾ ਤਾਂ ਕੋਈ ਬਾਹਰੋਂ ਰਸਦ ਆ ਸਕਦੀ ਹੈ, ਨਾ ਸੰਗਤਾਂ ਪ੍ਰਵੇਸ਼ ਕਰ ਸਕਦੀਆਂ ਨੇ। ਲੰਗਰ ਮਸਤਾਨੇ ਹੋ ਗਏ, ਚੰਗੇ ਚੰਗੇ ਘੋੜੇ ਇਸ ਭੁੱਖ ਦੇ ਨਾਲ ਸ਼ਹੀਦ ਹੋ ਗਏ। ਪ੍ਰਸ਼ਾਦੀ ਹਾਥੀ ਚੜ੍ਹਾਈ ਕਰ ਜਾਂਦਾ, ਚੰਗੇ ਚੰਗੇ ਘੋੜੇ ਚੜ੍ਹਾਈ ਕਰ ਜਾਂਦੇ ਨੇ। ਇੱਕ ਦਿਨ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਿਆਣੇ ਜਰਨੈਲਾਂ ਨੇ ਬੇਨਤੀ ਕੀਤੀ, ਚੌਧਰੀ ਪ੍ਰੀਤਮਾ, ਲੰਗਰ ਮਸਤਾਨੇ ਹੋ ਗਏ। ਮਹਾਰਾਜ ਜੀ ਕਹਿੰਦੇ, ਅੱਠ ਪਹਿਰ ਬਾਅਦ ਲੰਗਰ ਵਰਤਾਇਆ ਕਰੋ। ਇੱਕ ਦਿਨ ਬੇਨਤੀ ਕੀਤੀ, ਮਹਾਰਾਜ, ਅੱਠ ਪਹਿਰ ਬਾਅਦ ਵੀ ਲੰਗਰ ਵਰਤਾਉਣਾ ਮੁਸ਼ਕਲ ਹੈ, ਜਰਾ ਧਿਆਨ ਦਿਓ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਸਿੰਘੋ, ਜਿਹੜੇ ਘੋੜਿਆਂ ਵਾਸਤੇ ਛੋਲੇ ਨੇ, ਨਗਾਰਾ ਵਜਾਇਆ ਕਰੋ। ਅੱਠ ਪਹਿਰ ਬਾਅਦ ਇੱਕ ਸਿੱਖ ਨੂੰ ਇੱਕ ਛੋਲਿਆਂ ਦੀ ਮੁੱਠ ਦਿਆ ਕਰੋ। ਨਗਾਰਾ ਵੱਜਦਾ ਹੈ, ਪੰਗਤਾਂ 'ਚ ਸਿੰਘ ਬਹਿ ਜਾਂਦੇ ਨੇ, ਢਿੱਡਾਂ ਤੋਂ ਭੁੱਖੇ ਨੇ, ਢਿੱਡਾਂ ਤੋਂ ਭੁੱਖੇ ਨੇ, ਛਾਤੀਆਂ ਤਾਣ ਤਾਣ ਕੇ ਵੈਰੀ ਨਾਲ ਲੜਦੇ ਨੇ। ਪਰ ਗੁਰਮੁਖੋ, ਕੁਝ ਸਿਦਕੀ ਸਿੱਖ ਨੇ, ਕੁਝ ਭੁੱਖ ਦੇ ਦੁੱਖ ਤੋਂ ਤੰਗ ਆਏ ਨੇ। ਐਸੇ ਫਰਮਾਨ ਹੈ, ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ, ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ।
ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ, ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ। ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ।
ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ, ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ।
ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ, ਮੌਤ ਤੋਂ ਵੀ ਬੁਰੀ ਭੁੱਖ ਹੁੰਦੀ ਹੈ ਫਰੀਦਾ।
ਇੱਕ ਮੁੱਠ ਛੋਲਿਆਂ ਦੀ ਲੈ ਕੇ ਤੇਰੇ ਲੰਗਰਾਂ ਤੋਂ ਡਰਾਵੇ ਤੇਰਾ ਖਾਲਸਾ। ਤੇਰੇ ਦਰਬਾਰ ਦਿਆਂ ਠੋਕਰਾਂ ਨੂੰ ਰਾਜ ਜਾਣੇ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਅੱਜ ਘੁੱਟ ਪੀ ਕੇ ਤੇਰੇ ਅੰਮ੍ਰਿਤ ਦੇ ਬਾਟੇ ਵਿੱਚੋਂ ਮਸਤ ਹੋਏ ਹਾਥੀਆਂ ਨੂੰ ਡਾਹਵੇ ਤੇਰਾ ਖਾਲਸਾ। ਲੋੜ ਕਿਤੇ ਪਵੇ ਜੇ ਬੰਦੂਕ ਦੇ ਪਰਖਣੇ ਦੀ, ਹੱਸ ਹੱਸ ਛਾਤੀਆਂ ਨੂੰ ਡਾਹਵੇ ਤੇਰਾ ਖਾਲਸਾ। ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ ਆਵ ਜੂਝਨ ਕੋ ਦਾਓ। ਸਤਿਗੁਰਾਂ ਦਾ ਦਰਬਾਰ ਸਜਿਆ ਹੈ। ਭੁੱਖ ਦੇ ਦੁੱਖ ਤੋਂ ਤੰਗ ਆ ਕੇ ਸਿਦਕੀ ਯੋਧੇ ਲੜਦੇ ਨੇ, ਛਾਤੀਆਂ ਤਾਣ ਤਾਣ ਕੇ ਢਿੱਡਾਂ ਤੋਂ ਭੁੱਖੇ ਨੇ। ਕੁਝ ਐਸੇ ਮਾਝੇ ਦੇ ਜਰਨੈਲ, ਮਾਝੇ ਦੀ ਫੌਜ, ਮਝੈਲਾਂ ਨੇ ਆ ਕੇ ਬੇਨਤੀ ਕੀਤੀ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਮਹਾਰਾਜ ਜੀ, ਅਰਜ਼ ਹੈ, ਬੇਨਤੀ ਹੈ। ਗੀਨਵਾਜ ਜੀ, ਭਾਈ ਮਹਾਂ ਸਿੰਘ ਵੱਲ ਤੱਕ ਕੇ ਮਹਾਰਾਜ ਕਹਿੰਦੇ, ਭਾਈ ਮਹਾਂ ਸਿਆਂ, ਇੱਕ ਪਾਸੇ ਜੰਗਾਂ ਯੁੱਧਾਂ ਹੋ ਰਹੀਆਂ ਨੇ, ਜੰਗ ਦੇ ਮੈਦਾਨ 'ਚ ਯੋਧੇ ਲੜਦੇ ਨੇ, ਤੁਸੀਂ ਕੀ ਫਰਿਆਦ ਲੈ ਕੇ ਆਏ? ਮਹਾਰਾਜ ਜੀ, ਲੜਨਾ ਬੜਾ ਔਖਾ ਹੈ, ਸਾਤੋਂ ਭੁੱਖਿਆਂ ਤੋਂ ਜੰਗ ਨਹੀਂ ਹੁੰਦਾ।
ਤੁਰਕਾਂ ਦੇ, ਪਾਈ ਧਾਰ ਦੇ, ਪਹਾੜੀ ਰਾਜਿਆਂ ਦੇ ਜਰਨੈਲ ਨੇ, ਉਹਨਾਂ ਦੀਆਂ ਤਲਵਾਰਾਂ ਦੇ ਵਾਰ ਸਾਡੇ ਡੋਲਿਆਂ 'ਚ ਜਾਨ ਨਹੀਂ ਰਹੀ ਜੋ ਢਾਲਾਂ ਨਾਲ ਰੋਕੀਏ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਸਮਾਂ ਸੀ, ਮਹਾਰਾਜ ਜੀ ਕਹਿੰਦੇ, ਸਿੰਘੋ, ਕੁਝ ਸਮਾਂ ਔਖੇ ਤੇ ਸੌਖੇ ਸ਼੍ਰੀ ਅਨੰਦਗੜ੍ਹ ਸਾਹਿਬ ਦੇ ਕਿਲ੍ਹੇ 'ਚ ਬਾਣੀ ਪੜ੍ਹਦੇ, ਜੰਗਾਂ ਜੂਝਦੇ ਤੁਸੀਂ ਸਮਾਂ ਗੁਜ਼ਾਰੋ। ਗੁਰਸਿੱਖ ਕਹਿਣ ਲੱਗੇ, ਚੋਜੀ ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ ਹੁੰਦਾ ਨਹੀਂ ਉਹ ਜੰਗ ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਹੁੰਦਾ ਨਹੀਂ ਉਹ ਜੰਗ ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਹੁੰਦਾ ਨਹੀਂ ਉਹ ਜੰਗ
ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ,
ਸਾਤੋਂ ਭੁੱਖਿਆਂ ਤੋਂ ਹੁੰਦਾ ਨਹੀਂ ਉਹ
ਜੰਗ ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਹੁੰਦਾ ਨਹੀਂ ਉਹ ਜੰਗ ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਹੁੰਦਾ ਨਹੀਂ ਉਹ ਜੰਗ ਪ੍ਰੀਤਮਾ, ਸਾਤੋਂ ਭੁੱਖਿਆਂ ਤੋਂ,
ਸਾਤੋਂ ਭੁੱਖਿਆਂ ਤੋਂ ਖੰਡੇ ਸਾਹਿਬਾਂ ਵੱਜਦੇ ਨਹੀਂ, ਉਹਨਾਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਖੰਡੇ ਸਾਹਿਬਾਂ ਵੱਜਦੇ ਨਹੀਂ, ਸਾਤੋਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਖੰਡੇ ਸਾਹਿਬਾਂ ਵੱਜਦੇ ਨਹੀਂ,
ਸਾਤੋਂ ਭੁੱਖਿਆਂ ਤੋਂ, ਸਾਤੋਂ ਭੁੱਖਿਆਂ ਤੋਂ ਖੰਡੇ ਸਾਹਿਬਾਂ ਵੱਜਦੇ ਨਹੀਂ, ਸਾਤੋਂ ਭੁੱਖਿਆਂ ਤੋਂ। ਸਾਤੋਂ ਭੁੱਖਿਆਂ ਤੋਂ ਖੰਡੇ ਸਾਹਿਬਾਂ ਵੱਜਦੇ ਨਹੀਂ, ਸਾਤੋਂ ਭੁੱਖਿਆਂ ਤੋਂ।
ਚੋਜੀ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਸਿੰਘੋ, ਜਿੱਥੇ ਇੰਨਾ ਸਮਾਂ ਗੁਜ਼ਰ ਗਿਆ, ਤੁਸੀਂ ਥੋੜ੍ਹਾ ਸਮਾਂ ਹੋਰ ਗੁਜ਼ਾਰੋ। ਮਹਾਰਾਜ ਜੀ, ਕਿੰਨਾ ਕੁ ਸਮਾਂ? ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਪੁੱਤਰ ਨੂੰ ਪਿਆਰ ਦੇ ਵਿੱਚ ਕਲਾਵੇ 'ਚ ਲੈ ਕੇ ਵਚਨ ਕਰਦੇ ਨੇ, ਚੋਜੀ ਪ੍ਰੀਤਮ ਕਹਿਣ ਲੱਗੇ, ਮਹਾਂ ਸਿੰਘਾ, ਠਹਿਰੋ 8 ਦਿਨ, ਖਾਲਸੇ ਦਾ ਰਾਜ ਹੋ ਜੂਗਾ ਬਈ, ਠਹਿਰੋ 8 ਦਿਨ, ਠਹਿਰੋ 8 ਦਿਨ, ਖਾਲਸੇ ਦਾ ਰਾਜ ਹੋ ਜੂਗਾ, ਠਹਿਰੋ 8 ਦਿਨ, ਠਹਿਰੋ 8 ਦਿਨ, ਖਾਲਸੇ ਦਾ ਰਾਜ ਹੋ ਜੂਗਾ।
ਠਹਿਰੋ 8 ਦਿਨ, ਠਹਿਰੋ 8 ਦਿਨ, ਖਾਲਸੇ ਦਾ ਰਾਜ ਹੋ
ਠਹਿਰੋ 8 ਦਿਨ। ਠਹਿਰੋ 8 ਦਿਨ ਖਾਲਸੇ ਦਾ, ਠਹਿਰੋ 8 ਦਿਨ ਖਾਲਸੇ ਦਾ ਰਾਜ ਹੋ ਜੂਗਾ, ਠਹਿਰੋ 8 ਦਿਨ। ਕਹਿਣ ਲੱਗੇ, ਸਿੰਘੋ, ਜੇਕਰ ਤੁਸੀਂ 8 ਦਿਨ ਇਹ ਮੁਗਲ ਹਕੂਮਤ ਦੀ ਫੌਜ ਦੇ ਨਾਲ ਧਰਮ ਯੁੱਧ ਦੇ ਵਿੱਚ 8 ਦਿਨ ਦਾ ਸਮਾਂ ਗੁਜ਼ਾਰਦੇ ਹੋ, ਜੰਗਾਂ ਲੜਦੇ ਲੜਦੇ, ਅੱਜ ਤੋਂ 8ਵੇਂ ਨੂੰ ਦਿੱਲੀ ਦੇ ਤਖਤ ਤੇ ਕੇਸਰੀ ਨਿਸ਼ਾਨ ਝੁਲਾ ਦਿਆਂਗੇ। ਗੱਜ ਕੇ ਬੋਲੋ ਸਤਿਨਾਮ ਆਪਾਂ ਪੜ੍ਹਦੇ ਹਾਂ ਰੋਜ਼, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਸ੍ਰੀ ਵਾਹਿਗੁਰੂ।
ਜੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ ਖਾਲਸੇ ਦਾ ਝੰਡਾ ਸ਼੍ਰੀ ਨਿਸ਼ਾਨ ਸਾਹਿਬ ਝੁੱਲ ਸਕਦਾ ਹੈ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਕਿ ਦਿੱਲੀ ਦੇ ਤਖਤ ਤੇ ਨਹੀਂ ਝੁੱਲ ਸਕਦਾ ਸੀ? ਅੱਜ ਸਾਨੂੰ ਆਹ ਖਨੌਰੀ ਦੇ ਬਾਰਡਰ ਤੇ, ਸ਼ੰਭੂ ਬੈਰੀਅਰ ਤੇ, ਸਿੰਘੂ ਬਾਰਡਰਾਂ ਤੇ, ਟਿੱਕਰੀ ਬਾਰਡਰਾਂ ਤੇ ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਸੀ ਪੈਣੀ। ਗੱਜ ਕੇ ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ।
ਆਪਾਂ ਰੋਜ਼ ਪੜ੍ਹ ਲੈਂਦੇ ਹਾਂ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਹੋਏ। ਖਾਲਸਾ ਬਣੋ ਤਾਂ ਸਹੀ। ਖਾਲਸੇ ਦੀ ਗੱਲ ਉਹ ਕਰ ਸਕਦਾ ਜਿਹੜਾ ਖਾਲਸਾ ਹੋਏਗਾ। ਖਾਲਸੇ ਦਾ ਕਰਮ ਕਰੋ, ਖਾਲਸੇ ਦੇ ਬਾਣੇ ਚ ਆਓ। ਕਦੇ ਧਾਨਾਂ ਦੀ ਓਨਾ ਚਿਰ ਕਈ ਵਿਦਵਾਨਾਂ ਨੇ ਤੇ ਲਿਖਿਆ, ਕਹਿੰਦੇ ਬਾਣੇ ਦੀ ਲੋੜ ਕਿਉਂ ਹੈ? ਜਰਾ ਧਿਆਨ ਦਿਓ, ਬਾਣੇ ਦੀ ਲੋੜ ਕਿਉਂ ਹੈ? ਆਹ ਧਾਨ ਓਨਾ ਚਿਰ ਨਾ ਇਹਨਾਂ ਦਾ, ਜਦੋਂ ਧਾਨਾਂ ਦੇ ਤੋਂ ਛਿਲਕਾ ਉਤਰ ਜਾਂਦਾ ਨਾ, ਉਹ ਚੌਲ ਪਤਾ ਨਹੀਂ ਕਿਹਦੇ ਪਤੀਲੇ 'ਚ ਰਿੱਝਦਾ। ਗੱਜ ਕੇ ਬੋਲੋ ਸਤਿਨਾਮ। ਪਤਾ ਨਹੀਂ ਕਿਹਦੇ ਪਤੀਲੇ 'ਚ ਰਿੱਝਦਾ। ਆ ਜਦੋਂ ਬਾਣਾ ਨਹੀਂ, ਇਹ ਨਹੀਂ ਪਤਾ ਕਿੱਥੇ ਮੱਥੇ ਟੇਕਦਾ ਫਿਰਦਾ। ਪੀਰਾਂ ਦੇ, ਫਰਵਰੀਆਂ ਦੇ, ਸੁਲਤਾਨਾਂ ਦੇ, ਸਰਸੇ ਵਾਲਿਆਂ ਦੇ ਕਿੱਥੇ ਮੱਥਾ ਟੇਕਦਾ ਫਿਰਦਾ ਹੈ। ਐਵੇਂ ਨਹੀਂ ਗੁਰੂ ਪਿਆਰੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਭਾਈ ਜੋਗੇ ਨੂੰ ਕਿਹਾ ਸੀ, ਬਾਣਾ ਤੇਰੇ ਦੇ ਟੁਕੜੇ ਤੇ ਇੱਕ ਬੇਦਾਵੇ ਦਾ ਨੋਟਿਸ ਲੈ ਕੇ ਦੇ ਜਾਓ। ਗੁਰਬਾਣੀ ਦਾ ਪ੍ਰਵਚਨ ਹੈ, ਸਿੱਖ ਆਪਾਂ ਸਾਰੇ ਕਹਾਉਂਦੇ ਹਾਂ। ਮਹਾਰਾਜ ਕਹਿੰਦੇ, ਜਿਹਨੇ ਗੁਰੂ ਦੀ ਸਿੱਖੀ ਧਾਰਨ ਕਰਕੇ, ਜਰਾ ਧਿਆਨ ਦਿਓ, ਜਿਹੜਾ ਗੁਰੂ ਤੇ ਸਿੱਖ ਦਾ ਰਿਸ਼ਤਾ ਹੈ, ਕੋਈ ਖੂਨ ਦਾ ਰਿਸ਼ਤਾ ਨਹੀਂ। ਗੁਰੂ ਤੇ ਸਿੱਖ ਦਾ ਰਿਸ਼ਤਾ ਇੱਕ ਵਿਚਾਰ ਦਾ ਰਿਸ਼ਤਾ ਹੈ। ਜਿਉਂ-ਜਿਉਂ ਜਿਹੜਾ ਗੁਰੂ ਦਾ ਸਿੱਖ ਹੈ, ਤੇ ਆਪਣੇ ਸੁਭਾਅ ਨੂੰ ਚੇਂਜ ਕਰਦਾ ਹੈ, ਗੁਰੂ ਦੇ ਹੁਕਮ ਨਾਲ ਆਪਣੇ ਜੀਵਨ ਨੂੰ ਢਾਲਣ ਕਰਦਾ ਹੈ, ਉਹ ਗੁਰੂ ਦਾ ਰੂਪ ਹੋ ਜਾਂਦਾ ਹੈ।
ਉਹਨਾਂ ਦੇ ਵਿੱਚ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰਨ ਕਾਲੇ ਦੇ ਸੰਜਰੀਐ। ਤੇ ਮਹਾਰਾਜ ਜੀ ਕਹਿੰਦੇ ਲਿਖ ਕੇ ਦੇ ਦਿਓ। ਤੇ ਭਾਈ ਮਹਾਂ ਸਿੰਘ ਨੇ ਫਿਰ ਕਾਗਜ਼ ਦੇ ਉੱਤੇ ਜਦੋਂ ਬੇਦਾਵਾ ਲਿਖਿਆ ਤੇ ਮਹਾਰਾਜ ਜੀ ਕਹਿੰਦੇ, ਲੈ ਮਹਾਂ ਸਿੰਘਾ, ਪੜ੍ਹ ਕੇ ਸੁਣਾ ਦਿਓ। ਜਦੋਂ ਮਹਾਂ ਸਿੰਘ ਨੇ ਬੇਦਾਵਾ ਪੜ੍ਹ ਕੇ ਸੁਣਾਇਆ ਤੇ ਸਤਿਗੁਰਾਂ ਦੇ ਪੜ੍ਹ ਕੇ ਬੇਦਾਵਾ ਜਦੋਂ ਫੜਾਉਣ ਲੱਗੇ, ਕੀ ਕਹਿ ਰਹੇ ਸੀ? ਅਸੀਂ ਸਿੰਘ ਨਾ ਪ੍ਰੀਤਮਾ ਤੇਰੇ, ਅਸੀਂ ਸਿੰਘ ਨਾ ਗੁਰੂ ਜੀ ਤੇਰੇ, ਅਸੀਂ ਸਿੰਘ ਨਾ ਪ੍ਰੀਤਮਾ ਤੇਰੇ, ਅਸੀਂ ਸਿੰਘ ਨਾ ਗੁਰੂ ਜੀ ਤੇਰੇ, ਅਸੀਂ ਸਿੰਘ ਨਾ
ਪ੍ਰੀਤਮਾ ਤੇਰੇ, ਅਸੀਂ ਸਿੰਘ ਨਾ ਗੁਰੂ ਜੀ ਤੇਰੇ, ਸਿੰਘ ਨਾ ਪ੍ਰੀਤਮਾ ਤੇਰੇ, ਅਸੀਂ ਸਿੰਘ ਨਾ ਗੁਰੂ ਜੀ ਤੇਰੇ, ਅਸੀਂ ਸਿੰਘ ਨਾ ਪ੍ਰੀਤਮਾ ਤੇਰੇ।
ਬੋਲਿਆ ਕਰੋ ਸਾਰੇ।
ਸਿੰਘ ਨਾ ਗੁਰੂ ਜੀ ਤੇਰੇ।
ਪ੍ਰੀਤਮਾ ਤੇਰੇ, ਤੂੰ ਨਾ ਸਾਡਾ ਗੁਰੂ ਅੱਜ ਤੋਂ ਪ੍ਰੀਤਮਾ, ਪ੍ਰੀਤਮਾ, ਤੂੰ ਨਾ ਸਾਡਾ ਗੁਰੂ ਅੱਜ ਤੋਂ, ਅਸੀਂ ਸਿੰਘ ਨਾ
ਜੀ ਤੇਰੇ,
ਗੱਜ ਕੇ ਬੋਲਿਆ ਕਰੋ ਸਾਰੇ।
ਗੁਰੂ ਜੀ ਤੇਰੇ,
ਸਾਡਾ ਗੁਰੂ ਅੱਜ ਤੋਂ ਪ੍ਰੀਤਮਾ,
ਪ੍ਰੀਤਮਾ, ਗੁਰੂ ਅੱਜ ਤੋਂ ਅਸੀਂ ਸਿੰਘ ਨਾ।
ਪ੍ਰੀਤਮਾ ਤੇਰੇ, ਅਸੀਂ ਸਿੰਘ ਨਾ ਪ੍ਰੀਤਮਾ ਤੇਰੇ,
ਸਿੰਘ ਨਾ ਪ੍ਰੀਤਮਾ ਤੇਰੇ, ਸਿੰਘ ਨਾ ਗੁਰੂ ਜੀ ਤੇਰੇ, ਸਿੰਘ ਨਾ ਪ੍ਰੀਤਮਾ ਤੇਰੇ, ਸਿੰਘ ਨਾ ਗੁਰੂ ਜੀ ਤੇਰੇ।
ਅਸੀਂ ਸਿੰਘ ਨਾ ਗੁਰੂ ਜੀ ਤੇਰੇ ਜੀ, ਅਸੀਂ ਸਿੰਘ ਨਾ, ਸਿੰਘ ਨਾ, ਸਿੰਘ ਨਾ ਗੁਰੂ ਜੀ ਤੇਰੇ, ਤੂੰ ਨਾ ਸਾਡਾ ਗੁਰੂ ਅੱਜ ਤੋਂ ਪ੍ਰੀਤਮਾ, ਪ੍ਰੀਤਮਾ, ਤੂੰ ਨਾ ਸਾਡਾ ਗੁਰੂ ਅੱਜ ਤੋਂ, ਅਸੀਂ ਸਿੰਘ ਨਾ।
ਸਿੰਘ ਨਾ ਗੁਰੂ ਜੀ ਗੁਰੂ ਜੀ ਤੇਰੇ,
ਗੁਰੂ ਜੀ ਤੇਰੇ, ਤੂੰ ਸਾਡਾ ਗੁਰੂ ਅੱਜ ਤੋਂ ਪ੍ਰੀਤਮਾ, ਤੂੰ ਸਾਡਾ ਗੁਰੂ ਅੱਜ ਤੋਂ। ਮਹਾਰਾਜ ਨੇ ਹੁੱਖ ਖੰਡਾ ਤੇ ਪੈਰ ਰਕਾਬ ਉੱਤੇ, ਉਹ ਭਾਵੇਂ ਲਿਖ ਬੇਦਾਵਾ ਦੇ ਜਾਏ ਸਾਨੂੰ, ਆਖ ਮਿਲੋ ਖਿਆਣੇ ਦੀ ਢਾਬ
ਉੱਤੇ।
ਜਦੋਂ ਮਹਾਂ ਸਿੰਘ ਜੀ ਮਹਾਰਾਜ ਨੇ ਹੁਕਮ ਕੀਤਾ, ਸਿੰਘੋ, ਆਨੰਦਗੜ੍ਹ ਸਾਹਿਬ ਦਾ ਗੇਟ ਦਾ, ਕਿਲੇ ਦਾ ਗੇਟ ਖੋਲ੍ਹ ਦਿਓ। ਅੱਜ ਫਤਿਹ ਬੁਲਾ ਕੇ ਜਦੋਂ ਮਹਾਰਾਜ ਦੇ ਸਿੰਘ ਤੁਰੇ ਜਾਂਦੇ, ਰਸਤੇ ਦੇ ਵਿੱਚ ਜਰਾ ਧਿਆਨ ਦਿਓ, ਰਸਤੇ ਦੇ ਵਿੱਚ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਜਦੋਂ ਸਿੰਘਾਂ ਦੇ ਜਥੇ ਦੇ ਲੰਘਣਾ ਨਾ ਮਝੈਲਾਂ ਨੇ ਆਪਣੇ ਘਰਾਂ ਤੋਂ ਲਿਆ ਲਿਆ ਕੇ ਰਸਤਿਆਂ ਦੇ ਵਿੱਚ ਦਰਸ਼ਨ ਕਰਾਉਂਦੀਆਂ, ਪੁੱਤਰ ਆਹ ਵੇਖੋ ਗੁਰੂ ਕਾ ਖਾਲਸਾ ਜਾ ਰਿਹਾ ਹੈ, ਵੱਡੇ ਹੋ ਤੁਸੀਂ ਵੀ ਇਸ ਫੌਜ, ਗੁਰੂ ਦੀ ਫੌਜ ਦੇ ਵਿੱਚ ਭਰਤੀ ਹੋਣਾ। ਗੱਜ ਕੇ ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਨੂੰ ਜਪਜੀ ਸਾਹਿਬ ਦੀ ਬਾਣੀ ਪੜ੍ਹਾਉਣੀ, ਉਹਨਾਂ ਨੂੰ ਗੁਰਸਿੱਖੀ ਦੀਆਂ ਦਾਸਤਾਨ ਦੀਆਂ ਤੇ ਵਿਚਾਰਾਂ ਸੁਣਾਉਣੀਆਂ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਾ ਜੀਵਨ ਸਰਵਣ ਕਰਾਉਣਾ। ਅੱਜ ਜਦੋਂ ਇਹ ਜੰਗਲ ਦੀ ਅੱਗ ਵਾਂਗ ਫੈਲ ਜਾਂਦੀ ਹੈ ਖਬਰ ਤੇ ਮਾਝੇ ਦੇ ਜਰਨੈਲ ਗੁਰੂ ਸਾਹਿਬ ਜੀ ਨੂੰ ਜੰਗ ਦੇ ਇਹੋ ਜਿਹੇ ਸਮੇਂ ਦੇ ਵਿੱਚ ਬੇਦਾਵਾ ਦੇ ਕੇ ਤੇ ਮਾਝੇ ਨੂੰ ਚਲੇ ਗਏ, ਤਾਂ ਮਾਵਾਂ ਆਪਣੇ ਬੱਚਿਆਂ ਨੂੰ ਰਸਤਿਆਂ ਤੋਂ ਖੇਡਦੇ ਬੱਚਿਆਂ ਨੂੰ ਧੂਹ ਧੂਹ ਕੇ ਘਰਾਂ 'ਚ ਲਿਜਾ ਕੇ ਬੰਦ ਕਰਦੀਆਂ ਨੇ। ਤੇ ਇਹੋ ਜਿਹੇ ਬੇਦਾਵਾ ਦੇਣ ਵਾਲੇ ਤੇ ਸਿੰਘਾਂ ਦਾ ਤੁਹਾਡੇ ਉੱਤੇ ਪਰਛਾਵਾਂ ਨਾ ਪੈ ਜਾਵੇ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਦੋਂ ਮਾਝੇ 'ਚ ਗਏ ਤੇ ਸਾਰੇ ਮਾਝੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ, ਬਈ ਮਝੈਲ ਆਏ ਨੇ, ਜਥੇਦਾਰ ਮਹਾਂ ਸਿੰਘ ਆਏ ਨੇ, ਫੌਜ ਆ ਗਈ, ਇਕੱਠੇ ਹੋਏ ਤੇ ਸਾਰੇ ਇਲਾਕੇ ਦੀ ਸੰਗਤ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਇੱਕ ਸਵਾਲ ਕੀਤਾ ਕਿ ਮਹਾਂ ਸਿੰਘ ਜੀ, ਜੰਗ ਦੀ ਫਤਿਹ ਹੋ ਗਈ, ਜੰਗ ਜਿੱਤਿਆ ਗਿਆ? ਕਹਿੰਦੇ ਨਹੀਂ। ਮਾਈ ਭਾਗੋ ਵਰਗੀਆਂ ਸਾਡੀਆਂ ਮਾਤਾਵਾਂ ਇਕੱਠੀਆਂ ਹੋਈਆਂ, ਮਹਾਂ ਸਿੰਘ ਜੀ, ਬਾਦਸ਼ਾਹ ਔਰੰਗਜ਼ੇਬ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕੋਈ ਸੰਧੀ, ਕੋਈ ਕੰਪਰੋਮਾਈਜ਼ ਹੋ ਗਿਆ? ਕਹਿਣ ਲੱਗੇ ਨਹੀਂ। ਤੁਸੀਂ ਗੁਰੂ ਸਾਹਿਬ ਤੋਂ ਛੁੱਟੀਆਂ ਲੈ ਕੇ ਆਏ ਹੋ? ਕਹਿਣ ਲੱਗੇ ਨਹੀਂ।
ਕਹਿਣ ਲੱਗੇ, ਅਸੀਂ ਤੁਹਾਡੇ ਆ ਬੱਚੇ ਪਾਲਦੇ ਸੀ, ਤੁਸੀਂ ਜੰਗ ਦੇ ਵਿੱਚ ਸ਼ਹੀਦ ਹੋਵੋਗੇ, ਤੁਹਾਡੇ ਬਾਅਦ ਇਹ ਤੁਹਾਡੇ ਪੁੱਤਰਾਂ ਨੂੰ, ਬੱਚਿਆਂ ਨੂੰ ਗੁਰੂ ਸਾਹਿਬ ਦੀ ਖਾਲਸਾ ਫੌਜ ਦੇ ਭਰਤੀ ਕਰਾਵਾਂਗੇ ਧਰਮ ਯੁੱਧ ਵਾਸਤੇ। ਕਹਿਣ ਲੱਗੇ, ਤੁਸੀਂ ਮਾਝੇ ਦੇ ਮੱਥੇ ਤੇ ਬੇਮੁਖਤਾ ਦੇ ਦਾਗ ਲਾ ਦਿੱਤਾ, ਕਲੰਕ ਲਾ ਦਿੱਤਾ, ਕਾਲਖ ਦਾ ਟਿੱਕਾ ਲਾ ਦਿੱਤਾ। ਬੋਲੋ ਸਤਿਨਾਮ ਮਾਈ ਭਾਗੋ ਨੇ ਫਿਰ ਵਚਨ ਕੀਤਾ ਉੱਥੇ, ਪਹਿਨੋ ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ।
ਸ੍ਰੀ ਵਾਹਿਗੁਰੂ।
ਪਹਿਨੋ ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ।
ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਕੜੇ ਲਾ ਕੇ
ਪਹਿਨੋ ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ।
ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਪਹਿਨੋ ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ।
ਪਹਿਨੋ ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਪਹਿਨੋ ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ।
ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ।
ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ।
ਚੂੜੀਆਂ ਹੱਥਾਂ ਚੋਂ ਕੜੇ ਲਾਹ ਕੇ, ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ। ਸਿਰਾਂ ਦੇ ਉੱਤੇ ਲੈ ਲਓ ਚੁੰਨੀਆਂ।